ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸ਼ੇਰੇ ਪੰਜਾਬ news ਚੈਨਲ। ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਵੱਡੀ ਖਬਰ ਜਿਹੜੀ ਹੈ ਉਹ ਬਾਗਾ ਪੁਰਾਣਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਸਾਈਕਲ ਦੀ ਦੁਕਾਨ ਦੇ ਉੱਤੇ ਦੋ ਨੌਜਵਾਨ ਜਦੋਂ ਉਸੀ ਦੁਕਾਨ ਦੇ ਅੱਗੋਂ ਮੋਟਰਸਾਈਕਲ ਤੇ ਲੰਘਦੇ ਨੇ ਤਾਂ ਉਹਨਾਂ ਵੱਲੋਂ ਦੁਕਾਨ ਦੇ ਉੱਤੇ ਪੈਟਰੋਲ ਬੰਬ ਸੁੱਟਿਆ ਜਾਂਦਾ ਆ। ਦੱਸਦੀ ਹੈ ਕਿ ਦਿਨ ਦਿਹਾੜੇ ਜਿਹੜਾ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਆ ਔਰ ਅੱਗ ਜਿਹੜੀ ਆ ਉਸ ਦੀ ਸੀਸੀਟੀਵੀ ਵੀ ਜਿਹੜੀ ਆ ਉਹ ਸਾਹਮਣੇ ਦਿਖਾਈ ਦੇ ਰਹੀ ਹੈ ਕਿ ਕਿਸ ਤਰ੍ਹਾਂ ਦੁਕਾਨ ਦੇ ਬਾਹਰ ਪਏ ਸਾਈਕਲਾਂ ਨੂੰ ਜਿਹੜੀ ਆ ਉਹ ਅੱਗ ਲੱਗ ਜਾਂਦੀ ਹੈ। ਤਾਂ ਗਨੀਮਤ ਇਹ ਰਹੀ ਕਿ ਇਸ ਦੇ ਵਿੱਚ ਕੋਈ ਨੁਕਸਾਨ ਨਹੀਂ ਹੋਇਆ, ਪਰ ਦੱਸਦੀ ਹੈ ਕਿ ਆਸ-ਪਾਸ ਦੇ ਦੁਕਾਨਦਾਰ ਵੱਲੋਂ ਜਿਹੜਾ ਆ ਇਸ ਅੱਗ ਤੇ ਆਪ ਹੀ ਜਿਹੜਾ ਉਹ ਕਾਬੂ ਪਾ ਲਿੱਤਾ ਗਿਆ। ਪਰ ਸਵਾਲ ਖੜੇ ਹੁੰਦੇ ਨੇ ਲਾਅ ਐਂਡ ਆਰਡਰ ਦੇ, ਤਾਂ ਸ਼ਰੇਆਮ ਐਸੀ ਘਟਨਾ ਨੂੰ ਅੰਜਾਮ ਦੇ ਕੇ ਜਿਹੜੇ ਐਸੇ ਮੁਜਰਿਮ ਨੇ ਉਹ ਫਰਾਰ ਹੋ ਜਾਂਦੇ ਨੇ। ਤਾਂ ਫਿਲਹਾਲ police ਵੱਲੋਂ ਸੀਸੀਟੀਵੀ ਜਿਹੜੀ ਹੈ ਉਸ ਦੇ ਆਧਾਰ ਦੇ ਉੱਤੇ ਮੁਜਰਮਾਂ ਨੂੰ ਜਿਹੜੀ ਆ ਉਹ ਫੜਨ ਦੀ ਕੋਸ਼ਿਸ਼ ਲਗਾਤਾਰ ਕੀਤੀ ਜਾ ਰਹੀ ਹੈ।
12 ਤੇ ਕੰਪਲੇਂਟ ਆਈ ਸੀ ਡਿੰਪਲ ਬਾਂਸਲ, ਜੋ ਮਾੜੀ ਮੁਸਤਫਾ ਦੇ ਰਹਿਣ ਵਾਲੇ ਹੈ, ਜਿਨ੍ਹਾਂ ਦੀ ਇੱਥੇ ਸੈਨੀਟਰੀ ਦੀ ਦੁਕਾਨ ਹੈ, ਨਾਲ ਹੀ ਸਾਈਕਲ ਦੀ ਦੁਕਾਨ ਹੈ। ਇਹਨਾਂ ਨੇ ਸ਼ਿਕਾਇਤ ਕੀਤੀ ਸੀ ਕਿ ਇਹਨਾਂ ਦੀ ਦੁਕਾਨ ਤੇ ਕੋਈ ਅਣਪਛਾਤੇ ਬੰਦੇ ਮੋਟਰਸਾਈਕਲ ਤੇ ਇੱਕ ਪੈਟਰੋਲ ਬੰਬ ਸਿੱਟ ਕੇ ਗਏ ਨੇ, ਜੋ ਇਹਨਾਂ ਦੇ ਦੁਕਾਨ ਨੂੰ ਸਾੜਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਅਣਪਛਾਤੇ ਸ਼ਰਾਰਤੀ ਅਨਸਰ ਨੇ। ਅਸੀਂ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਹੈ ਤੇ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ। ਇਹਨਾਂ ਨੂੰ ਲੱਭ ਕੇ, ਟਰੇਸ ਕਰਕੇ ਇਹਨਾਂ ਨੂੰ ਇਹਨਾਂ ਦੇ ਅੰਜਾਮ ਤੱਕ ਪਹੁੰਚਾਇਆ ਜਾਏ।
ਸਾਡੇ ਚੈਨਲ Sher E Punjab news channel ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਤਾਂ ਜੋ ਕਿ ਸਮੇਂ-ਸਮੇਂ ਸਿਰ ਤੁਹਾਨੂੰ ਸਾਡੀ ਨੋਟੀਫਿਕੇਸ਼ਨਾਂ ਮਿਲਦੀਆਂ ਰਹਿਣ। ਤਾਂ ਫਿਲਹਾਲ ਮੈਨੂੰ ਦਿਓ ਇਜਾਜ਼ਤ, ਦੇਖਦੇ ਰਹੋ Sher E Punjab news channel.